ਤਿੰਨ ਕਰੋੜ ਦਾ ਰਾਖਾ ਘਰ ਦੇ ਵਿੱਚ ਲੁੱਡੀਆਂ ਪਾ ਰਿਹਾ, ਨੱਚ ਰਿਹਾ, ਟੱਪ ਰਿਹਾ। ਲੋਕਾਂ ਦੇ ਪੁੱਤਾਂ ਦੇ ਜਿਹੜੇ ਸਿਵੇ ਬਲ ਬਲ ਰਹੇ ਨੇ, ਲਾਟਾਂ ਉੱਪਰ ਨੂੰ ਉੱਠ ਰਹੀਆਂ ਨੇ। ਹਰ ਪਿੰਡ ਦੇ ਵਿੱਚ ਨੌਜਵਾਨ ਦਾ ਸਿਵਾ ਬਲ ਰਿਹਾ ਹੈਗਾ। ਨਸ਼ਿਆਂ ਦੇ ਨਾਲ ਅੱਜ ਪੰਜਾਬ ਦਾ ਬੱਚਾ ਬੱਚਾ ਕੁਰਲਾ ਰਿਹਾ, ਚੀਕ ਰਿਹਾ, ਪਰ ਤਿੰਨ ਕਰੋੜ ਦਾ ਰਾਖੀ ਮੁੱਖ ਰਾਖਾ ਮੁੱਖ ਮੰਤਰੀ ਲੁੱਡੀਆਂ ਪਾ ਰਿਹਾ, ਨੱਚ ਰਿਹਾ। ਇਹ ਲੁੱਡੀਆਂ ਕਦੋਂ ਸੌ ਸੌਂਦੀਆਂ ਹੁੰਦੀਆਂ ਨੇ, ਇਸੇ ਬਾਤ ਵੀ ਆਪਾਂ ਗੱਲ ਕਰਾਂਗੇ ਤੇ ਨਾਲ ਹੀ ਮੁੱਦਾ ਜੁੜਿਆ ਕਰਨਲ ਪਰਿਵਾਰ ਦਾ, ਉਹਦੇ ਤਹਿਤ ਤੁਹਾਨੂੰ ਕੁਝ ਵੀਡੀਓ ਇਹੋ ਜਿਹੀਆਂ ਸੁਣਾਵਾਂਗੇ ਅਸੀਂ, ਨਵੀਆਂ ਹੱਥ ਲੱਗੀਆਂ ਨੇ ਜਿਹੜੀਆਂ ਕਿ ਰੌਂਗਟੇ ਖੜ੍ਹੇ ਕਰਨ ਵਾਲੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਆਪਾਂ ਕਰਨਲ ਪਰਿਵਾਰ ਦੀ ਕਰਦੇ ਹਾਂ, ਉਸ ਤੋਂ ਪਹਿਲਾਂ ਇੱਕ ਤੁਹਾਨੂੰ ਮੈਂ ਗੱਲ ਸੁਣਾਉਣਾਗਾ ਕਿ ਕੱਲ੍ਹ ਭਗਵੰਤ ਮਾਨ ਦੇ ਘਰ ਜੋ ਲੜਕੀ ਪੈਦਾ ਪੈਦਾ ਹੋਈ ਆ, ਉਸ ਦੀਆਂ ਖੁਸ਼ੀਆਂ ਮੁੱਖ ਮੰਤਰੀ ਮਨਾ ਰਿਹਾ, ਨਾਲ ਕਲਾਕਾਰਾਂ ਨੂੰ ਲੈ ਕੇ ਜਿਹੜਾ ਲੁੱਡੀਆਂ ਪਾ ਰਿਹਾ, ਝੂਮ ਰਿਹਾ, ਨੱਚ ਰਿਹਾ, ਪੈਲਾਂ ਪਾ ਰਿਹਾ ਮੋਰ ਵਾਂਗੂ। ਮੁੱਖ ਮੰਤਰੀ ਸਾਹਿਬ ਤਿੰਨ ਕਰੋੜ ਦੇ ਲੋਕਾਂ ਦੇ ਹਮਦਰਦੀ, ਲੋਕਾਂ ਦੇ ਸਿਵਿਆਂ ਬਲ ਰਹੇ ਨੇ ਲੋਕਾਂ ਦੇ ਪੁੱਤਾਂ ਦੇ, ਤੇ ਆਪਾਂ ਅੱਜ ਲੁੱਡੀਆਂ ਪਾ ਰਹੇ ਹਾਂ। ਕਿਹੜੀ ਖੁਸ਼ੀ ਦੇ ਵਿੱਚ? ਇਹ ਲੁੱਡੀਆਂ ਉਦੋਂ ਸੌਂਦੀਆਂ ਹੁੰਦੀਆਂ ਨੇ ਜਦੋਂ ਪੰਜਾਬ ਸੁਖੀ ਵਸੇ, ਪੰਜਾਬ ਦਾ ਹਰ ਵਰਗ ਸੁਖੀ ਵਸੇ। ਤੇ ਅੱਜ ਪੰਜਾਬ ਮਰ ਰਿਹਾ ਗਾ, ਧਾਹਾਂ ਮਾਰ ਰਿਹਾ, ਰੋ ਰਿਹਾ, ਕੁਰਲੋ ਕੁਰਲਾ ਰਿਹਾ ਗਾ। ਅੱਜ ਫੌਜ ਦੇ ਮੁਖੀ ਕੁੱਟੇ ਜਾ ਰਿਹਾ, ਕਰਨਲ ਕੁੱਟੇ ਜਾ ਰਹੇ ਆ, ਫੌਜੀ ਕੁੱਟੇ ਜਾ ਰਹੇ ਆ, ਕਿਸਾਨ ਕੁੱਟੇ ਜਾ ਰਹੇ ਆ, ਸਿੱਖ ਕੁੱਟੇ ਜਾ ਰਹੇ ਆ। ਹਰ ਇੱਕ ਬੰਦਾ ਤੁਹਾਡੀ ਪੁਲਿਸ ਨੇ ਜਿਹੜਾ ਕੁੱਟ-ਕੁੱਟ ਕੇ ਜਿਹੜਾ ਉਹਨਾਂ ਦੀਆਂ ਹੱਡੀਆਂ ਤੋੜੀਆਂ ਜਾ ਰਹੀਆਂ ਨੇ। ਪੰਜਾਬ ਅੱਜ ਕੁਰਲਾ ਰਿਹਾ ਗਾ ਤੇ ਭਗਵੰਤ ਮਾਨ ਸਾਹਿਬ ਲੁੱਡੀਆਂ ਪਾ ਰਹੇ ਨੇ। ਹੁਣ ਜੇਕਰ ਘਰ ਦਾ ਮੁਖੀ ਦੇ ਵਿੱਚ, ਘਰ ਦੇ ਵਿੱਚ ਕਿਸੇ ਦੇ ਮਰਗਤ ਹੋਵੇ, ਚਾਹੇ ਬਜ਼ੁਰਗ ਦੀ ਕਿਉਂ ਨਾ ਹੋਵੇ, ਤੇ ਘਰ ਦਾ ਮੁਖੀ ਕਹੇ ਕਿ ਮੈਂ ਨੱਚਣਾ ਜਾਂ ਮੈਂ ਸੈਰ ਕਰਨ ਜਾਣਾ ਬਾਹਰ, ਤੇ ਉਹਨੂੰ ਸੋਭਾ ਦਿੰਦਾ? ਤੇ ਉਹ ਡੈਕ ਲਾ ਕੇ ਨੱਚੇ ਤੇ ਉਹਨੂੰ ਸੋਭਾ ਦੇਊਗਾ? ਤੇਰਾ ਪਰਿਵਾਰ ਅੱਜ ਤਿੰਨ ਕਰੋੜ ਤੇਰਾ ਬੰਦਾ ਦੇ ਨਾਲ ਕੀ ਕੁਛ ਹੋ ਰਿਹਾ ਹੈਗਾ ਪੰਜਾਬ ਦੀ ਧਰਤੀ ਉੱਤੇ। ਕਰਨਲ ਪਰਿਵਾਰ ਦਾ ਜਿਹੜਾ ਕਿੱਡਾ ਵੱਡਾ ਮਾਮਲਾ ਭਖਿਆ ਪਿਆ ਹੈਗਾ, ਕਿਸਾਨਾਂ ਦਾ ਕਿੱਡਾ ਵੱਡਾ ਮੁੱਦਾ ਹੈਗਾ, ਕਿਸਾਨਾਂ ਦਾ ਜਿਹੜਾ ਟਰੈਕਟਰ ਨੇ, ਟਰਾਲੀਆਂ ਨੇ, ਉਹ ਪੁਲਿਸ ਚੋਰੀ ਕਰਕੇ ਲੈ ਗਈ, ਸਿਲੰਡਰ ਤੱਕ ਨਹੀਂ ਛੱਡੇ ਪੁਲਿਸ ਨੇ। ਤੇ ਤੁਸੀਂ ਲੁੱਡੀਆਂ ਕਾਹਦੇ ਵਾਸਤੇ ਪਾ ਰਹੇ ਹੋ? ਇਹ ਖੁਸ਼ੀ ਮਨਾ ਰਹੇ ਹੋ ਕਿ ਅਸੀਂ ਕਿਸਾਨ ਉਠਾ ਦਿੱਤੇ ਜੀ, ਕਿਸਾਨਾਂ ਦਾ ਧਰਨਾ ਚੁਕਾ ਦਿੱਤਾ। ਮੈਨੂੰ ਲੱਗਦਾ ਕਿ ਤੁਹਾਨੂੰ ਇਸ ਗੱਲ ਦੀ ਖੁਸ਼ੀ ਹੋਣੀ ਆ ਕਿ ਸਾਡੀ ਪੁਲਿਸ ਐਨਕਾਊਂਟਰ ਕਰ ਰਹੀ ਆ। ਤੁਹਾਨੂੰ ਇਹ ਖੁਸ਼ੀ ਹੋਣੀ ਆ ਕਿ ਕਿਵੇਂ ਲੋਕਾਂ ਦੇ ਬੱਚੇ ਮਾਰੇ ਜਾ ਰਹੇ ਆ।
ਗੱਲ ਕਰਦੇ ਹੁਣ ਆਪਾਂ ਕਰਨਲ ਪਰਿਵਾਰ ਦੀ। ਉਸ ਤੋਂ ਪਹਿਲਾਂ ਇੱਕ ਮੈਂ ਤੁਹਾਨੂੰ ਜਿਹੜਾ ਅਸਲੀ ਸੱਚ ਆ, ਜਿਹੜੇ ਇੱਕ ਪੁਲਿਸ ਮੁਲਾਜ਼ਮ ਨੇ ਜਿਹੜੀ ਕਿਸਾਨ ਮੋਰਚੇ ਦੇ ਵਿੱਚੋਂ ਟਰਾਲੀ ਚੋਰੀ ਕੀਤੀ ਆ, ਉਹਦੇ ਘਰੋਂ ਲੱਭ ਗਈ। ਉਸ ਪੁਲਿਸ ਮੁਲਾਜ਼ਮ ਦੇ ਨੌਜਵਾਨ ਮੁੰਡਾ ਹੈਗਾ, ਸੋਹਣਾ ਸੁਨੱਖਾ ਮੁੰਡਾ ਹੈਗਾ, ਲੱਗਦਾ ਵਧੀਆ ਘਰਾਂ ਦੇ ਵਿੱਚ ਹੋਊਗਾ। ਵੇਖੋ, ਇੱਕ ਟਰਾਲੀ ਚੋਰੀ ਕਰ ਦਿੱਤੀ, ਹੁਣ ਨੌਕਰੀ ਵੀ ਜਾਊਗੀ, ਪਰਚਾ ਦਰਜ ਵੀ ਹੋਊਗਾ। ਤੇ ਹੁਣ ਦੇਖੋ ਕਿ ਚੋਰੀ ਦਾ ਜਿਹੜਾ ਕੇਸ ਪੈ ਜਾਵੇ, ਕਿੱਡੀ ਸ਼ਰਮ ਵਾਲੀ ਗੱਲ ਆ। ਉਹ ਵੀ ਪੁਲਿਸ ਮਹਿਕਮੇ ਦੇ ਵਿੱਚ ਤੂੰ ਨੌਜਵਾਨ ਨਵਾਂ ਨਵਾਂ ਭਰਤੀ ਹੋਇਆ ਲੱਗਦਾਗਾ। ਇਹ ਕਾਰੇ ਕਰਦੇ ਆ। ਅਸੀਂ ਅਸੀਂ ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਕਹਿੰਦੇ ਸੀ ਕਿ ਜਿਨ੍ਹਾਂ ਦੇ ਜਿਹੜੇ ਪੁਰਾਣੇ ਨੇ, ਜਿਹੜੇ ਮੁੱਢ ਬੈਠੇ ਨੇ, ਜਿਨ੍ਹਾਂ ਦੇ ਕਿ ਖੂਨ ਮੂੰਹ ਨੂੰ ਲੱਗਿਆਗਾ, ਕਿ ਉਹ ਇਹੋ ਜਿਹੀਆਂ ਗੱਲਾਂ ਕਰਦੇ ਨੇ। ਪਰ ਨਵੇਂ ਨੌਜਵਾਨ ਤੁਸੀਂ ਵੀ ਕਰਾਹੇ ਪੈ ਚੁੱਕੇ ਹੋ। ਤੁਹਾਨੂੰ ਪਹਿਲਾਂ ਮੈਂ ਡੀ ਐਸ ਸਾਹਿਬ ਦੀ ਵੀਡੀਓ ਸੁਣਾਦਾ, ਫਿਰ ਅੱਗੇ ਗੱਲਬਾਤ ਕਰਦੇ ਹਾਂ।
ਮੈਂ ਇੰਦਰਪਾਲ ਚੌਹਾਨ, ਡੀਐਸਪੀ ਪਾਤੜਾਂ, ਅੱਜ ਇਹ ਦੱਸਣਾ ਚਾਹੁੰਦਾ ਕਿ ਇੱਕ ਐਫ ਆਈ ਆਰ ਦਰਜ ਰਜਿਸਟਰ ਕੀਤੀ ਹੈ ਉਣੰਜਾ ਬਟਾ ਪੱਚੀ, ਜੋ ਕਿ ਟਰਾਲੀ ਚੋਰੀ ਹੋਣ ਸੰਬੰਧੀ ਹੈ। ਕਿਸਾਨਾਂ ਦੀ ਇੱਕ ਟਰਾਲੀ ਜਿਹੜੀ ਕਿ ਖਨੌਰੀ ਬਾਰਡਰ ਤੋਂ ਚੋਰੀ ਹੋ ਗਈ ਸੀ, ਜਿਸ ਦੀ ਅਸੀਂ ਅ, ਸਾਡੇ ਰਿਕਾਰਡ ਮੁਤਾਬਕ ਭਾਲ ਕੀਤੀ। ਭਾਲ ਕਰਨ ਤੇ ਇਹ ਪਤਾ ਲੱਗਿਆ ਕਿ ਇਹ ਟਰਾਲੀ ਬਰਿੰਦਰ ਸਿੰਘ, ਜੋ ਕਿ ਪੰਜਾਬ ਪੁਲਿਸ ਵਿੱਚ ਸਿਪਾਹੀ ਦੇ ਅਹੁਦੇ ਤੇ ਤੈਨਾਤ ਹੈ, ਉਸਨੇ ਚੋਰੀ ਕੀਤੀ ਹੈ ਤੇ ਉਸ ਦੇ ਨਾਲ ਉਸ ਦਾ ਚਾਚਾ ਵੀ ਇਸ ਚੋਰੀ ਵਿੱਚ ਸ਼ਾਮਲ ਸੀ। ਤੇ ਦੌਰਾਨੇ ਪੜਤਾਲ ਅਸੀਂ ਇਹ ਟਰਾਲੀ ਜਿਹੜੀ ਹੈ ਰਿਕਵਰ ਕਰਾ ਲਈ ਹੈ ਤੇ ਪਰਮਜੀਤ ਸਿੰਘ, ਜੋ ਕਿ ਬਰਿੰਦਰ ਸਿੰਘ ਦਾ ਚਾਚਾ ਹੈ, ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਬਰਿੰਦਰ ਸਿੰਘ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਸੁਣ ਲਿਆ ਜੀ, ਡੀਐਸਪੀ ਪਾਤੜਾਂ ਕੀ ਕਹਿ ਰਹੇ ਨੇ। ਖਨੌਰੀ ਬਾਰਡਰ ਤੋਂ ਜਿਹੜਾ ਇੱਕ ਪੁਲਿਸ ਮੁਲਾਜ਼ਮ ਤੇ ਉਹਦੇ ਚਾਚੇ ਨੇ ਜਿਹੜੇ ਕਿ ਟਰਾਲੀ ਚੋਰੀ ਕਰ ਲਈ ਕਿਸਾਨਾਂ ਦੀ। ਕਿੱਡੀ ਵੱਡੀ ਸ਼ਰਮ ਵਾਲੀ ਗੱਲ ਆ ਉਹ, ਕਿੱਡੀ ਵੱਡੀ ਨੱਕ ਟੋਪ ਕੇ ਮਰ ਜਾਓ ਇਹੋ ਜਿਹੇ ਬੰਦੇ। ਤੁਸੀਂ ਇੱਕ ਤਾਂ ਆਪਣੇ ਆਪ ਨੂੰ ਹਿਤੈਸ਼ੀ ਕਹਾਉਂਦੇ ਹੋ, ਦੇਸ਼ ਦੇ ਰਾਖੇ ਕਹਿੰਦੇ ਹੋ, ਕਾਨੂੰਨ ਦੇ ਰਾਖੇ ਕਹਿੰਦੇ ਹੋ। ਉਹ ਤੁਹਾਡੇ ਤਾਂ ਇਹ ਟਰਾਲੀਆਂ ਚੋਰੀ ਕਰਨ ਲੱਗ ਪਏ ਤੁਸੀਂ ਹੁਣ ਕਿਸਾਨਾਂ ਦੀਆਂ, ਗੈਸ ਸਿਲੰਡਰ ਤੱਕ ਚੋਰੀ ਕਰ ਲਏ। ਕਿਸਾਨ ਐਵੇਂ ਨਹੀਂ ਪਿੱਟਦੇ ਸੀ ਕਿ ਸਾਡਾ ਭਾਈ ਫਲਾਨਾ ਵੀ ਚੋਰੀ ਕਰ ਲਿਆ, ਪੁਲਿਸ ਨੇ ਧਮਕਾ ਵੀ ਕਰ ਲਿਆ। ਆ ਪੁਲਿਸ ਦਾ ਆਈ ਜੀ ਕਹਿੰਦਾ ਨਹੀਂ ਜੀ, ਕਿਸਾਨ ਝੂਠ ਬੋਲਦੇ ਆ। ਅੱਜ ਪਤਾ ਲੱਗਿਆ ਕਿ ਕਿਸਾਨ ਸੱਚ ਬੋਲਦੇ ਆ, ਭਾਈ ਤੁਸੀਂ ਝੂਠ ਬੋਲਦੇ ਸੀ। ਅੱਜ ਡੀਐਸਪੀ ਸਾਹਿਬ ਨੇ ਦੇਖੋ ਉਹਦੇ ਚਾਚੇ ਤੇ ਉਹ ਪੁਲਿਸ ਮੁਲਾਜ਼ਮ ਤੇ ਜਿਹੜਾ ਨੌਜਵਾਨ ਮੁੰਡਾ ਗਾ, ਉਹ ਵੀ ਮੈਂ ਹੁਣ ਤੁਹਾਨੂੰ ਕੀ ਉਹਦੀ ਵੀਡੀਓ ਵਿਖਾਵਾਂ ਯਾਰ, ਆਪ ਨੂੰ ਸ਼ਰਮ ਆਉਂਦੀ ਆ ਇਹੋ ਜਿਹੀਆਂ ਵੀਡੀਓ ਵਿਖਾਉਂਦਿਆਂ ਨੂੰ, ਪਰ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ। ਪਤਾ ਨਹੀਂ ਕਦੋਂ ਸੁਧਰੂ ਪੰਜਾਬ ਪੁਲਿਸ। ਕਿਉਂ ਤੁਸੀਂ ਦੂਜਿਆਂ ਨੂੰ ਵੀ ਦਾਗ ਲਾਉਂਦੇ ਹੋ ਜਿਹੜੇ ਸੱਚੇ ਸੁੱਚੇ ਕਿਰਦਾਰ ਦੇ ਮਾਲਕ ਨੇ? ਕਹਿੰਦੇ ਹੁੰਦੇ ਆ ਨਾ, ਇੱਕ ਮਛਲੀ ਸਾਰੇ ਤਲਾਬ ਨੂੰ ਗੰਦਾ ਕਰ ਦਿੰਦੀ ਆ, ਇੱਕ ਮੱਝ ਦੂਸਰੀ ਮੱਝਾਂ ਨੂੰ ਵੀ ਲਵੇਟ ਦਿੰਦੀ ਆ। ਇਹ ਗੱਲ ਸਹੀ ਤੇ ਸਾਬਤ ਉਦੋਂ ਹੁੰਦੀ ਆ ਜਦੋਂ ਪੁਲਿਸ ਵਾਲੇ ਕਰਦੇ ਤਾਂ ਇੱਕਾ ਦੁੱਕਾ ਨੇ ਇਹ ਕੰਮ ਆ, ਤੇ ਬਦਨਾਮ ਫਿਰ ਸਾਰੀ ਪੁਲਿਸ ਹੁੰਦੀ ਆ।
ਫਿਰ ਜਿਹੜਾ ਵਰਦੀ ਜਿਹੜੀ ਸੇਮ ਪਾਈ ਹੁੰਦੀ ਹੈ ਪੁਲਿਸ ਦੀ, ਫਿਰ ਖਾਕੀ ਵਰਦੀ ਵਾਲਾ ਕਹਿੰਦਾ ਵੀ ਖਾਕੀ ਵਰਦੀ ਅੱਜ ਦਾਗ ਲੱਗ ਗਿਆ, ਕਲੰਕ ਹੋ ਗਈ, ਤੇ ਸਾਰੀ ਵਰਦੀ ਨੂੰ ਜਿਹੜਾ ਦਾਗ ਤੁਸੀਂ ਕੁਝ ਭੇਡਾਂ, ਕਾਲੀਆਂ ਭੇਡਾਂ ਨੇ ਜਿਹੜੀਆਂ ਇਸ ਮਹਿਕਮੇ ਦੇ ਵਿੱਚ ਬੈਠੀਆਂ ਨੇ ਤੇ ਉਹਨਾਂ ਨੇ ਬਦਨਾਮ ਕੀਤੀ ਆ ਪੰਜਾਬ ਪੁਲਿਸ ਨੂੰ। ਹੁਣ ਟਰਾਲੀ ਚੋਰੀ ਕਰਦਾ ਤੇ ਹੁਣ ਰੱਖ ਲੈਂਦਾ ਭਾਈ ਟਰਾਲੀ। ਸ਼ਰਮ ਨਹੀਂ ਆਉਂਦੀ? ਤੁਸੀਂ ਯਾਰ ਇੰਨੀਆਂ ਇੰਨੀਆਂ ਤਨਖਾਹਾਂ ਲੈਂਦੇ ਹੋ, ਚੰਗਾ ਤੂੰ ਘਰ ਦਾ ਮੁੰਡਾ ਲੱਗਦਾਗਾ, ਚਾਹੇ ਚੰਗਾ ਹੋਵੇ ਚਾਹੇ ਮਾੜਾ ਹੋਵੇ ਚਾਹੇ ਗਰੀਬ ਹੋਵੇ, ਉਹ ਤੈਨੂੰ ਤਨਖਾਹ ਤਾਂ ਮਿਲਦੀ ਆ। ਉਹਨਾਂ ਲੋਕਾਂ ਨੂੰ ਪੁੱਛ ਕੇ ਦੇਖ ਜਿਨ੍ਹਾਂ ਨੂੰ ਦੋ ਡੰਗ ਦੀ ਰੋਟੀ ਨਸੀਬ ਨਹੀਂ ਹੁੰਦੀ। ਉਹਨਾਂ ਝੁੱਗੀਆਂ ਝੋਪੜੀਆਂ ਵਾਲਿਆਂ ਨੂੰ ਪੁੱਛ ਕੇ ਦੇਖੋ ਜਿਹੜੇ ਕਿ ਦਰ ਦਰ ਤੇ ਵਿਚਾਰੇ ਹੱਥ ਜੋੜਦੇ ਫਿਰਦੇ ਰਹਿੰਦੇ ਆ, ਜਿਹਨੂੰ ਤੁਸੀਂ ਮੰਗਤੇ ਕਹਿੰਦੇ ਹੋ। ਆਪਾਂ ਸਾਰੇ ਕਹਿ ਦਿੰਦੇ ਆ ਕਿ ਮੰਗਤਾ ਆ ਗਿਆ। ਕਈ ਤਾਂ ਅਸੀਂ ਅੱਕੇ ਹੁੰਦੇ ਆ, ਕਈ ਤਾਂ ਐਂ ਮੋੜ ਦਿੰਦੇ ਆ ਵਿਚਾਰਿਆਂ ਨੂੰ। ਉਹ ਹੱਥ ਬੰਨ੍ਹ ਕੇ ਮਿੰਨਤਾਂ ਕਰਕੇ ਮੰਗਦੇ ਆ, ਤੁਹਾਡੇ ਤੋਂ ਰੋਟੀ ਮੰਗਦੇ ਜਾਂ ਆਟਾ ਮੰਗਦੇ ਆ। ਤੁਸੀਂ ਵੱਡੇ ਮੰਗਤੇ ਹੋ ਗਏ, ਵੱਡੇ ਮੰਗਤੇ ਤੁਸੀਂ ਧੌਂਸ ਦੇ ਨਾਲ ਟਰਾਲੀਆਂ ਚੋਰੀ ਕਰਨ ਲ- ਲੱਗ ਪਏ। ਹੁਣ ਤੁਹਾਨੂੰ ਦੱਸੋ ਕੀ ਕਹੀਏ ਹੁਣ ਤੁਹਾਨੂੰ। ਤੇ ਦੂਸਰਾ ਜਿਹੜਾ ਕਰਨਲ ਪਰਿਵਾਰ ਦੇ ਨਾਲ ਜੁੜਿਆ ਹੋਇਆ ਮਾਮਲਾ ਹੈਗਾ, ਉਹਦੇ ਬਾਬਤ ਗੱਲਬਾਤ ਕਰਦੇ ਹਾਂ। ਬਹੁਤ ਹੀ ਜ਼ਿਆਦਾ ਕਮੈਂਟ ਬਾਕਸ ਦੇ ਵਿੱਚ ਲੋਕਾਂ ਦੇ ਸੁਝਾਅ ਨੇ, ਸਾਡੇ ਨੌਜਵਾਨਾਂ ਦੇ, ਪੰਜਾਬ ਵਾਸੀਆਂ ਦੇ। ਇੱਕ ਤਾਂ ਉਹ ਮੰਗ ਕਰ ਰਿਹਾ ਕਿ ਰਾਸ਼ਟਰਪਤੀ ਜਿਹੜਾ ਰਾਜ ਜਿਹੜਾ ਉਹ ਲਾਗੂ ਹੋਣਾ ਚਾਹੀਦਾ, ਕਿਉਂਕਿ ਕਹਿੰਦੇ ਸਾਨੂੰ ਭਰੋਸੇ ਨਹੀਂ ਰਿਹਾ ਪੰਜਾਬ ਪੁਲਿਸ ਉੱਤੇ। ਇਸ ਜਿਹੜਾ ਕਿ ਵੱਡੀ ਮੰਗ ਜਿਹੜੀ ਉੱਠ ਕੇ ਸਾਹਮਣੇ ਨਿਕਲ ਕੇ ਇਹ ਆ ਰਹੀ ਆ। ਦੂਸਰੀ ਗੱਲ ਜਿਹੜੀ ਕਰਨਲ ਪਰਿਵਾਰ ਦੀ ਆ, ਜਿਹੜੀ ਕਿ ਸੀਬੀਆਈ ਤੋਂ ਜਿਹੜੀ ਜਾਂਚ ਆ ਇਹ ਹੋਣੀ ਚਾਹੀਦੀ ਆ। ਤੀਸਰਾ ਜਿਹੜਾ ਕਿ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦਾ ਲੁੱਡੀਆਂ ਪਾ ਰਿਹਾ, ਖੇਡ ਰਿਹਾ, ਝੂਮ ਰਿਹਾ ਗਾ। ਤੇ ਕਰਨਲ ਪਰਿਵਾਰ ਨੂੰ ਤੇਰਾਂ ਤਰੀਕ ਦੀ ਘਟਨਾ ਕੀ ਤੇਰਾਂ ਮਾਰਚ ਦੀ, ਕਹਿੰਦਾ ਜੀ ਹੁਣ ਮੈਂ ਇਕੱਤੀ ਮਾਰਚ ਨੂੰ ਮਿਲੂੰਗਾ। ਦੋ ਸ਼ਬਦ ਤੇਰੇ ਮੂੰਹ ਦੇ ਵਿੱਚੋਂ ਨਹੀਂ ਨਿਕਲੇ ਨਿਕਲੇ ਮੁੱਖ ਮੰਤਰੀ ਸਾਹਿਬ ਕਿ ਤੂੰ ਦੋ ਸ਼ਬਦ ਇਸ ਦੀ ਨਿੰਦਿਆ ਕਰ ਦਿੰਦਾ ਕਿ ਮਾੜਾ ਹੋਇਆ ਭਾਈ, ਅਸੀਂ ਇਹਦੀ ਇਨਕੁਆਰੀ ਕਰਾਵਾਂਗੇ। ਹੁਣ ਕਹਿੰਦਾ ਮੈਂ ਇਕੱਤੀ ਤਰੀਕ ਨੂੰ ਮਿਲੂੰਗਾ। ਦੱਸੋ ਇਕੱਤੀ ਤਰੀਕ ਨੂੰ ਕੀ ਆ? ਹੁਣ ਤਾਂ ਭਾਈ ਤੇਰਾ ਵਿਆਹ ਵੀ ਹੋ ਗਿਆ, ਸਾਰੀਆਂ ਲੁੱਡੀਆਂ ਮਨਾ ਲਈਆਂ, ਸਾਰਾ ਕੁਝ ਹੱਥ ਖੇਡ ਲਿਆ, ਇਕੱਤੀ ਤਰੀਕ ਦਾ ਕੀ ਮਤਲਬ ਰਹਿ ਗਿਆ? ਕਿ ਦੇਖ ਦਾਂਗੇ ਅਜੇ ਕਰਨਲ ਪਰਿਵਾਰ ਦਾ ਪਰਿਵਾਰ ਕੀ ਕਰਦਾ ਅੱਗੇ, ਇਹ ਵੇਖ ਰਹੇ ਹੋ। ਉਧਰ ਨਾਨਕ ਸਿੰਘ ਐਸਐਸਪੀ ਕਹਿ ਰਿਹਾ ਜੀ ਮੈਨੂੰ ਪੰਦਰਾਂ ਦਿਨਾਂ ਦਾ ਟਾਈਮ ਦੇ ਦਿਓ। ਹੁਣ ਵੀਰਵਾਰ ਦਾ ਟਾਈਮ ਅਦਾਲਤ ਦੇ ਵਿੱਚ ਦਿੱਤਾ, ਹਾਈ ਕੋਰਟ ਦੇ ਵਿੱਚ ਸੁਣਵਾਈ ਹੋਣੀ ਆ ਦੁਬਾਰੇ। ਦੇਖਦੇ ਆ ਕਿ ਕੀ ਸੱਪ ਕੱਢਦੇ ਆ, ਕੀ ਇਲਜ਼ਾਮ ਕਰਨਲ ਪਰਿਵਾਰ ਤੇ ਜਿਹੜੀ ਪੁਲਿਸ ਲਾਉਂਦੀ ਆ, ਕੀ ਕਹਾਣੀਆਂ ਘੜਦੀ ਆ, ਨਵੀਆਂ ਕਹਾਣੀਆਂ ਘੜ ਕੇ ਲਿਆਉਣਗੇ। ਤੇ ਤੁਹਾਨੂੰ ਪਹਿਲਾਂ ਇੱਕ ਵੀਡੀਓ ਸੁਣਾ ਦੇਵਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ। ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ ਤੇ ਅੱਗੇ ਸ਼ੇਅਰ ਜ਼ਰੂਰ ਕਰੀ ਜਾਣਾ। ਸਾਡਾ ਮਕਸਦ ਆ ਲੋਕਾਂ ਦੇ ਸਾਹਮਣੇ ਸੱਚ ਲਿਆਉਣ ਦਾ। ਸਾਡਾ ਮਕਸਦ ਆ ਜਿਹੜਾ ਗਲਤ ਕਰਦਾ ਉਹਨੂੰ ਗਲਤ, ਜਿਹੜਾ ਸਹੀ ਕਰਦਾ ਉਹਨੂੰ ਸਹੀ ਆ। ਅਸੀਂ ਪਹਿਲਾਂ ਵੀ ਕਹਿੰਦੇ ਹਾਂ ਕਿ ਹਰ ਇੱਕ ਮਹਿਕਮੇ ਦੇ ਵਿੱਚ ਕਾਲੀਆਂ ਭੇਡਾਂ ਜ਼ਰੂਰ ਹੁੰਦੀਆਂ, ਹਰ ਇੱਕ ਸੰਸਥਾ ਦੇ ਵਿੱਚ ਹੁੰਦੀਆਂ ਨੇ, ਉਹ ਸਾਰੀ ਸੰਸਥਾ ਨੂੰ ਬਦਨਾਮ ਕਰ ਦਿੰਦੀਆਂ ਨੇ। ਇਹੀ ਹਾਲ ਅੱਜ ਪੰਜਾਬ ਪੁਲਿਸ ਦਾ ਹੋ ਰਿਹਾ। ਦੱਸੋ ਹੁਣ।
ਫੌਜ ਦਾ ਨਾਰਾ ਸੀ ਜੇ ਐਂਡ ਕੇ ਦੇ ਵਿੱਚ ਕਿ ਨੇ ਗਾਜ਼ੀ ਆਏ, ਨੇ ਗਾਜ਼ੀ ਗਏ। ਮੇਰੀ ਇਹ ਮੈਸੇਜ ਹੈ ਪੰਜਾਬ ਪੁਲਿਸ ਨੂੰ ਔਰ ਸੀਐਮ ਨੂੰ ਕਿ ਅੰਦਰੂਨੀ ਗਜ਼ਨੀ ਨਾ ਪਾਲੋ, ਅੰਦਰੂਨੀ ਗਜ਼ਨੀ ਨਾ ਪਾਲੋ, ਇਹਦੇ ਨਤੀਜੇ ਬਹੁਤ ਭਿਆਨਕ ਨਿਕਲਣਗੇ। ਉਹਨੇ ਲੇਡੀ ਨੇ ਬਹੁਤ ਸਟਰੋਂਗ ਸਟੈਂਡ ਲਿਆ and we stand by her. She is a strong lady and all army wives are very strong. They are the strongest people on this earth.
ਵੀ ਦੇਖੋ, ਇਹ ਕੰਮ ਠੀਕ ਨਹੀਂ ਹੋਇਆ। ਜੋ ਵੀ ਇਹਦੇ ਵਿੱਚ ਗਿਲਟੀ ਹੈਗੇ ਆ, ਉਹਨਾਂ ਦੇ ਅਗੇਂਸਟ ਪ੍ਰੋਪਰ ਐਕਸ਼ਨ ਲੈਣਾ ਚਾਹੀਦਾ, ਉਹਨਾਂ ਨੂੰ ਜੋ ਵੀ ਬਣਦੀ ਸਜ਼ਾ ਮਿਲਣੀ ਚਾਹੀਦੀ। ਦੇਖੋ, ਹਰ ਬੰਦਾ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ, ਕੋਈ ਵੱਡੀ ਗੱਲ ਨਹੀਂ ਹੈ, ਲੇਕਿਨ ਇਸ ਕੇਸ ਦੇ ਵਿੱਚ ਸਾਰੇ ਫੈਕਟਸ ਸਾਹਮਣੇ ਆ ਤੁਹਾਡੇ, ਔਰ ਇਹਦੇ ਵਿੱਚ ਕੋਈ ਮੈਨੂੰ ਤਾਂ ਲੋਕੀ ਇਨਕੁਆਇਰੀ ਮੰਗ ਰਹੇ, ਮੈਂ ਇਨਕੁਆਇਰੀ ਕਰਨ ਦੀ ਕੀ ਲੋੜ ਹੈ? ਇਹਦਾ ਪ੍ਰੋਸੀਕਿਊਸ਼ਨ ਕਰਨ ਦੀ ਲੋੜ ਹੈਗੀ ਆ, ਇਹਦਾ ਕੋਈ ਲੋੜ ਹੀ ਨਹੀਂ ਹੈਗੀ ਇੱਦਾਂ ਦੇ ਓਪਨ ਕੇਸ ਦੇ ਵਿੱਚ ਇਨਕੁਆਇਰੀ ਕਰਨ ਦੀ।
ਇਸ ਫੌਜੀ ਵੀਰ ਨੇ ਕਿਹਾ ਕਿ ਬਿਲਕੁਲ ਸਹੀ ਗੱਲ ਆ ਕਿ ਇਨਕੁਆਇਰੀ ਕਰਨ ਦੀ ਕੋਈ ਲੋੜ ਹੀ ਨਹੀਂ ਪੈਂਦੀ, ਜਦੋਂ ਸਾਰਾ ਕੁਝ ਸਾਹਮਣੇ ਆ ਗਿਆ, ਸੀਸੀਟੀਵੀ ਕੈਮਰੇ ਦੇ ਫੁੱਟ ਫੁੱਟਪੇਜ ਸਾਹਮਣੇ ਆ ਗਈ, ਬਿਆਨ ਦੇ ਦਿੱਤੇ, ਜਿਨ੍ਹਾਂ ਤੋਂ ਤੁਸੀਂ ਬਿਆਨ ਲਿਖਾਏ ਸੀ ਉਹਨਾਂ ਨੇ ਵੀ ਹੱਕ ਦੇ ਵਿੱਚ ਬਿਆਨ ਦਿੱਤੇ ਦੇ ਦਿੱਤੇ ਕਿ ਫੌਜੀ ਪਰਿਵਾਰ ਦੇ ਨਾਲ ਧੱਕਾ ਹੋਇਆ, ਕੁੱਟਮਾਰ ਹੋਈ ਆ, ਸਰੇਆਮ ਕੁੱਟਮਾਰ ਕੀਤੀ ਆ, ਐਨਕਾਊਂਟਰ ਕਰਕੇ ਆਏ ਆ ਕਹਿੰਦੇ ਅਸੀਂ। ਇਹ ਰੋਹਬ ਵੀ ਮਾਰਿਆ ਗਾ ਫੌਜੀ ਪਰਿਵਾਰ ਤੇ, ਜਿਹੜਾ ਕਰਨਲ ਪਰਿਵਾਰ ਆ, ਤੇ ਕੁੱਟਿਆ। ਇਹਦੇ ਵਿੱਚ ਹੁਣ ਇਨਕੁਆਰੀਆਂ ਦੀ ਕੀ ਲੋੜ ਆ? ਹੁਣ ਇਨਕੁਆਰੀ ਦੋ ਜਣੇ ਇੱਕ ਪਾਸੇ, ਬਾਰਾਂ ਜਣੇ। ਹੁਣ ਦੱਸੋ, ਇੱਕ ਪਾਸੇ ਬਾਰਾਂ ਜਣੇ, ਇੱਕ ਪਾਸੇ ਦੋ ਜਣੇ, ਦੋ ਜਣੇ ਜ਼ਿਆਦਾ ਭਾਰੀ ਹੋ ਗਏ ਕਿ ਭਈ ਬਾਰਾਂ ਜਣੇ ਜ਼ਿਆਦਾ ਭਾਰੀ ਹੋ ਗਏ? ਤੁਸੀਂ ਆਪ ਹੀ ਕਰ ਲਓ। ਦੂਸਰੀ ਗੱਲ, ਇਸ ਇੱਕ ਬੀਬੀ ਨੇ ਕਹੀ ਆ ਕਿ ਉਹ ਲੇਡੀਜ਼ ਬੜੀ ਸਟਰੋਂਗ ਆ। ਜੇ ਸਟਰੋਂਗ ਸੀ ਤਾਂ ਹੀ ਕੇਸ ਇੱਥੇ ਤੱਕ ਲੈ ਕੇ ਚਲੀ ਗਈ। ਜੇ ਕੋਈ ਹੋਰ ਹੁੰਦੀ, ਸਾਡੀ ਮਾਂ ਭੈਣ, ਸ਼ਾਇਦ ਉਹ ਘਰੇ ਬਹਿ ਜਾਂਦੀ ਆਪਣੇ ਪਤੀ ਨੂੰ ਕੁਟਾ ਕੇ, ਆਪਣੇ ਪੁੱਤ ਨੂੰ ਕੁਟਾ ਕੇ, ਤੇ ਫੌਜ ਵੀ ਜਿਹੜਾ ਹੋ ਸਕਦਾ ਕਿ ਉਹਦੇ ਖਿਲਾਫ ਹੀ ਐਕਸ਼ਨ ਲੈ ਲੈਂਦੀ, ਕਿਉਂਕਿ ਪੁਲਿਸ ਬੜੀਆਂ ਜਿਹੜੀਆਂ ਘਾੜਤਾ ਘੜਨਾ ਜਾਣਦੀ ਆ, ਬੜਾ ਕੁਛ ਕਰਦੀ ਆ। ਹੁਣ ਗੌਰਵ ਯਾਦਵ ਵੀ ਇਹ ਕਹਿ ਰਿਹਾ, ਪੰਜਾਬ ਦਾ ਡੀਜੀਪੀ ਕਹਿ ਰਿਹਾ ਕਿ ਪੁਲਿਸ ਬਨਾਮ ਜਿਹੜਾ ਕਿ ਫੌਜ ਤੇ ਪੁਲਿਸ ਦਾ ਜਿਹੜਾ ਇਹ ਕੇਸ ਨਾ ਬਣਾਓ ਤੇ ਇੱਕ ਅਲੱਗ ਮੈਟਰ ਆ। ਭਾਈ ਦੱਸੋ, ਕਾਹਦਾ ਅਲੱਗ ਮੈਟਰ ਆ? ਕਿ ਉਹਦੇ ਪਰਿਵਾਰ ਦੀ ਲੜਾਈ ਸੀ? ਕੋਈ ਉਹ ਪਰਿਵਾਰ ਦੇ ਨਾਲ ਲੜਿਆ ਗਾ? ਤੁਹਾਡੀ ਬਾਰਾਂ ਪੁਲਿਸ ਮੁਲਾਜ਼ਮਾਂ ਨੇ, ਚਾਰ ਇੰਸਪੈਕਟਰ, ਅੱਠ ਪੁਲਿਸ ਮੁਲਾਜ਼ਮ ਮੈਨ ਉਹਨਾਂ ਦੇ, ਉਹ ਉਹਨਾਂ ਨੇ ਕੁੱਟਿਆ ਭਾਈ। ਇਹ ਪੁਲਿਸ ਤੇ ਜਿਹੜਾ ਕਿ ਮੈਟਰ ਹੋਣੀ ਹੋਣਾ, ਇਹ ਤਾਂ ਕਰਨਲ ਜਿਹੜਾ ਪਰਿਵਾਰ ਨਾਲ ਕੁੱਟਮਾਰ ਕੀਤੀ ਆ, ਫੌਜ ਤੇ ਪੁਲਿਸ ਦਾ ਮੈਟਰ ਤਾਂ ਬਣਦੀ ਬਣਦਾ, ਆਪਸੀ ਬਣਦਾ ਗਾ, ਇਹ ਤਾਂ ਕਿਸੇ ਨੂੰ ਕਹਿਣ ਦੀ ਲੋੜ ਹੀ ਨਹੀਂ। ਹੁਣ ਤੁਹਾਨੂੰ ਇਹ ਦੁੱਖ ਹੁੰਦਾ ਕਿ ਸਾਡੇ ਬੰਦੇ ਫਸਦੇ ਆ ਜੀ, ਵੀ ਅਸੀਂ ਬੰਦਿਆਂ ਨੂੰ ਕਿਵੇਂ ਕਢਾਉਣਾ ਗਾ। ਭਾਈ ਜਦੋਂ ਕਿਸੇ ਨੂੰ ਤੁਸੀਂ ਮਾਰਦੇ ਹੋ, ਉਦੋਂ ਸੋਚਿਆ ਕਰੋ ਇਹ ਚੀਜ਼ਾਂ ਕਿ ਅਸੀਂ ਫਲਾਨੇ ਨੂੰ ਮਾਰਦੇ ਹਾਂ, ਕੀ ਦੇਖ ਕੇ ਮਾਰਦੇ ਹਾਂ, ਕਿਵੇਂ ਉਹਨਾਂ ਦੀਆਂ ਲੱਤਾਂ ਤੋੜਦੇ ਹਾਂ, ਬਾਹਾਂ ਤੋੜਦੇ ਹਾਂ, ਕਿਵੇਂ ਉਹਨਾਂ ਦੇ ਸਿਰ ਪਾੜਦੇ ਹਾਂ।
ਇਹ ਮਾੜਾ ਮੋਟਾ ਸੋਚ ਕੇ ਹੱਥ ਪਾਇਆ ਕਰੋ। ਜਦੋਂ ਫਿਰ ਬਰਾਬਰ ਦਾ ਕਹਿੰਦੇ ਸ਼ੇਰ ਨੂੰ ਸਵਾ ਸ਼ੇਰ ਟੱਕਰ ਜਾਂਦਾ, ਫਿਰ ਝੱਡਿਆਂ ਦੇ ਵਿੱਚ ਪੂਛ ਨਹੀਂ ਦੇਈਦੀ ਹੁੰਦੀ, ਫਿਰ ਸਾਹਮਣੇ ਲੜਾਈ ਲੜੀ ਦੀ ਹੁੰਦੀ ਹੈ ਮਰਦਾਂ ਵਾਂਗੂ। ਫਿਰ ਇਹ ਨਹੀਂ ਇਲਜ਼ਾਮ ਲਗਾਈ ਦੇ ਹੁੰਦੇ, ਸਾਡੀ ਵਰਦੀ ਫਾੜ ਦਿੱਤੀ ਸੀ ਜੀ, ਸਾਡੇ ਉੱਤੇ ਹੱਥ ਚੁੱਕ ਦਿੱਤਾ ਸੀ ਜੀ, ਅਸੀਂ ਫਲਾਨਾ ਸੀ, ਅਸੀਂ ਧਮਕਾ ਸੀ। ਫਿਰ ਇਹ ਆਧਾਰਨਾ, ਫਿਰ ਇੱਕ ਸਟੋਰੀਆਂ ਘੜੀਆਂ ਜਾਂਦੀਆਂ ਨੇ। ਫਿਰ ਕਹਿੰਦੇ ਜੀ ਇਹਨੇ ਸ਼ਰਾਬ ਪੀਤੀ ਹੋਈ ਸੀ, ਡਰਿੰਕ ਕੀਤੀ ਹੋਈ ਸੀ ਕਰਨ ਪਰਿਵਾਰ ਨੇ, ਉਹਦੀ ਮੈਂ ਤਾਂ ਕਰਵਾ ਦੇ ਦਿੱਤੀ ਤੇ ਉਹਦੇ ਵਿੱਚ ਤਾਂ ਭਾਈ ਕੋਈ ਅਲਕੋਹਲ ਨਹੀਂ ਆਇਆ। ਜੇ ਤੁਹਾਡੀ ਬਾਰਾਂ ਦੀ ਬਾਰਾਂ ਜਣਿਆਂ ਦੀ ਕਰਵਾਈ ਹੁੰਦੀ ਰਿਪੋਰਟ, ਦੇ ਤੁਹਾਡੇ ਵਿੱਚ ਲਾਜ਼ਮੀ ਆਉਣਾ ਸੀ। ਇਹ ਹਾਲ ਅੱਜ ਪੰਜਾਬ ਪੁਲਿਸ ਦਾ, ਦੱਸੋ ਕਿੱਧਰ ਜਾ ਰਿਹਾ ਪੰਜਾਬ, ਜਿਹੜਾ ਕਿ ਪੰਜਾਬ ਸਾਰੀ ਦੁਨੀਆ ਦੇ ਵਿੱਚ ਮੰਨਿਆ ਜਾਂਦਾ, ਗੁਰੂਆਂ ਪੀਰਾਂ ਦੀ ਧਰਤੀ ਕਰਕੇ ਮੰਨਿਆ ਜਾਂਦਾ। ਇੱਥੇ ਜਿਹੜੇ ਕਿ ਅਸਲੀ ਲੋਕ ਨੇ, ਜਾਂ ਆਪਾਂ ਨਸਲੀ ਕਹਿ ਦਈਏ, ਇੱਕ ਵੱਖਰੀ ਨਸਲ ਹੁੰਦੀ ਹੈ, ਨਸਲ ਦੇ ਲੋਕ ਨੇ ਜਿਹੜੇ ਕਿ ਪੰਜਾਬ ਦੇ ਬੜੇ ਬਹਾਦਰ ਸੂਰਮੇ ਲੋਕ ਨੇ, ਜਿਨ੍ਹਾਂ ਨੇ ਇਸ ਦੇਸ਼ ਦੇ ਲਈ ਤਰਾਨਵੇਂ ਪਰਸੈਂਟ ਜਿਹੜੀਆਂ ਕੁਰਬਾਨੀਆਂ ਦਿੱਤੀਆਂ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ। ਅੱਜ ਉਹਨਾਂ ਪੰਜਾਬੀਆਂ ਤੇ ਜਿਹੜਾ ਤਸ਼ੱਦਦ ਢਾਇਆ ਜਾ ਰਿਹਾ, ਉਹਨਾਂ ਦੇ ਮੁਕਾਬਲੇ ਬਣਾਏ ਬਣਾਏ ਜਾ ਰਹੇ ਨੇ। ਉਹਨਾਂ ਦੇ ਪਰਿਵਾਰ ਜਿਹੜਾ ਕਿ ਤਿੰਨ ਤਿੰਨ ਜੰਗਾਂ ਲੜ ਗਿਆ, ਪਾਕਿਸਤਾਨ ਦੇ ਚੀਨ ਨਾਲ ਬਾਰਡਰਾਂ ਤੇ ਜੰਗਾਂ ਲੜ ਕੇ ਸ਼ਹੀਦ ਹੋ ਗਏ, ਤੁਸੀਂ ਉਹਨਾਂ ਦੇ ਪਰਿਵਾਰਾਂ ਨੂੰ ਕੁੱਟਣ ਪੈ ਗਏ ਤੇ ਬਾਕੀ ਆਮ ਲੋਕਾਂ ਦਾ ਤਾਂ ਫਿਰ ਰੱਬ ਹੀ ਰਾਖਾ ਗਾ। ਤੇ ਇਸ ਕਰਕੇ ਭਾਈ ਸੋਚਿਆ ਕਰੋ ਉਸ ਤੋਂ ਪਹਿਲਾਂ ਕਿ ਅਸੀਂ ਪੰਜਾਬ ਦੇ ਜਾਏ ਹਾਂ, ਅਸੀਂ ਪੰਜਾਬ ਦੇ ਜਾਇਆਂ ਦੇ ਉੱਤੇ ਜਿਹੜਾ ਤਸ਼ੱਦਦ ਜ਼ੁਲਮ ਨਾ ਢਾਈਏ। ਠੀਕ ਹੈ ਕਿ ਗਲਤੀ ਜਿਹਦੇ ਵਿੱਚ ਗਲਤੀ ਹੈ ਭਾਈ, ਜਿੰਨਾ ਉਹਦਾ ਰੋਲ ਬਣਦਾ ਗਾ ਉਹਦੇ ਉੱਤੇ ਜਿਹੜੀ ਤੁਸੀਂ ਕਾਨੂੰਨ ਦੇ ਤਹਿਤ ਜਿਹੜੀ ਸਜ਼ਾ ਬਣਦੀ ਆ ਉਹ ਦੇ ਸਕਦੇ ਹੋ। ਪਰ ਤੁਸੀਂ ਦੂਜਿਆਂ ਨੂੰ ਕਹਿੰਦੇ ਕਿ ਕਾਨੂੰਨ ਹੱਥ ਦੇ ਵਿੱਚ ਲੈਂਦੇ ਆ, ਤੇ ਤੁਹਾਨੂੰ ਭਾਈ ਕਿਹੜੇ ਕਾਨੂੰਨ ਦੇ ਦਾਇਰੇ ਵਿੱਚ ਲਿਖਿਆ ਹੋਇਆ ਕਿ ਪੁਲਿਸ ਹੱਥ ਵਿੱਚ ਲੈ ਸਕਦੀ ਆ? ਤੁਸੀਂ ਜਿਹੜੀ ਮਰਜ਼ੀ ਗੋਲੀਆਂ ਮਾਰ ਕੇ ਮਾਰ ਦਿਓ, ਜ਼ਖਮੀ ਕਰ ਦਿਓ, ਤੁਹਾਨੂੰ ਕੋਈ ਪੁੱਛਣ ਵਾਲਾ ਹੀ ਨਹੀਂ ਜੰਮਿਆ। ਇਸ ਕਰਕੇ ਆਪਣੇ ਜਿਹੜੇ ਵੀਡੀਓ ਦੇ ਵਿੱਚ ਸੁਝਾਅ ਜ਼ਰੂਰ ਲਿਖਿਓ। ਕਰਨ ਪਰਿਵਾਰ ਨੂੰ ਜੇਕਰ ਸੀਬੀਆਈ ਦੀ ਜਾਂਚ ਹੁੰਦੀ ਆ ਫਿਰ ਸਹੀ ਇਨਸਾਫ ਮਿਲੂਗਾ, ਓਨਾ ਚਿਰ ਇਨਸਾਫ ਦੀ ਗੱਲ ਤੁਸੀਂ ਭੁੱਲ ਜਾਓ। ਜੇਕਰ ਕੋਈ ਇਹ ਸੈੱਟ ਬਣਾਉਂਦੇ ਆਪਣੇ ਆਪ ਦੇ ਵਿੱਚ, ਇਹ ਪੁਲਿਸ ਨੂੰ ਬਣਾਉਣਗੇ ਤੇ ਦੋਸ਼ੀ ਕਿਹਨੂੰ ਬਣਾਉਣਗੇ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।